ਸੰਜੇ ਸਿੰਘ ਆਮ ਆਦਮੀ ਪਾਰਟੀ ਦਾ, ਅਸੀਂ ਉਹਨੂੰ ਘੇਰ ਲਿਆ। ਉੱਥੇ ਕਾਫੀ ਮੀਡੀਆ ਇਕੱਠਾ ਹੋ ਗਿਆ। ਮੀਡੀਆ ਦੇ ਵਿੱਚ ਉਹ ਕਹਿੰਦਾ ਤੁਸੀਂ ਆ ਕੇ ਮੈਨੂੰ ਮਿਲੋ, ਤੇ ਅਸੀਂ ਚਲੇ ਗਏ। ਅਸੀਂ ਜਦੋਂ ਚਲੇ ਗਏ ਤਾਂ ਜਿੱਥੇ ਸਾਨੂੰ ਉਹਨਾਂ ਨੇ ਬੁਲਾਇਆ ਸੀ ਉੱਥੋਂ ਉਹ ਭੱਜ ਗਿਆ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਕਈ ਲੋਕ ਸਵਾਲ ਕਰ ਰਹੇ ਨੇ ਕਿ ਪ੍ਰੋਫੈਸਰ ਸਾਹਿਬ ਦੀ ਰਿਹਾਈ ਤਾਂ ਮੋਦੀ ਦੇ ਹੱਥ ਵਿੱਚ ਆ। ਪਰ ਮੈਂ ਮੇਰੇ ਜਿੰਨੇ ਵੀ ਮੇਰੇ ਪੰਜਾਬ ਦੇ ਲੋਕ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਪ੍ਰੋਫੈਸਰ ਦਵਿੰਦਰਪਾਲ ਸਾਹਿਬ ਭੁੱਲਰ ਸਾਹਿਬ ਦੀ ਜਿਹੜੀ ਰਿਹਾਈ ਆ ਉਹ ਕੇਜਰੀਵਾਲ ਸਾਹਿਬ ਦੀ ਸਰਕਾਰ ਨੇ ਰੋਕੀ ਹੋਈ ਆ। ਤੁਸੀਂ ਕੇਜਰੀਵਾਲ ਦੇ ਵਕੀਲ ਨਾ ਬਣੋ, ਪਹਿਲਾਂ ਸੱਚ ਨੂੰ ਜਾਣੋ, ਸਚਾਈ ਹੈ ਕੀ। ਮੈਨੂੰ ਬੜੀ ਹੈਰਾਨੀ ਆਉਂਦੀ ਆ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜੀ ਪੰਜਾਬ ਦੇ ਹੱਕਾਂ ਲਈ, ਤੁਹਾਡੀਆਂ ਨਸਲਾਂ ਲਈ ਲੜੇ, ਤੁਹਾਡੇ ਲਈ ਖੜੇ, ਤੁਹਾਡੇ ਲਈ ਜੇਲ੍ਹ ਦੇ ਵਿੱਚ ਗਏ, ਪਰ ਅੱਜ ਸਾਡੇ ਚੰਗੇ ਭਲੇ ਪੰਜਾਬ ਦੇ ਲੋਕ ਦਸਤਾਰਾਂ ਬੰਨ੍ਹ ਕੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਸਾਹਿਬ ਦੀ ਰਿਹਾਈ ਦੀ ਗੱਲ ਨਹੀਂ ਕਰ ਰਹੇ, ਕੇਜਰੀਵਾਲ ਦੇ ਵਕੀਲ ਬਣ ਰਹੇ ਨੇ। ਇਹ ਜਿਹੜੀਆਂ ਲੈਟਰਾਂ ਨੇ, ਸੈਂਟੈਂਸ ਰਿਵਿਊ ਬੋਰਡ ਜਿਹੜਾ ਦਿੱਲੀ ਸਰਕਾਰ ਦਾ, ਕੇਜਰੀਵਾਲ ਦਾ, ਜਿੱਥੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਸਾਹਿਬ ਦੀ ਰਿਹਾਈ ਨੂੰ ਰੋਕਿਆ ਗਿਆ, ਜਿੱਥੇ ਕੇਜਰੀਵਾਲ ਦੇ ਕਹਿਣ ਤੇ ਉੱਥੇ ਸਾਰੀ ਕਾਰਵਾਈ ਹੋਣੀ ਆ। ਜਿਹੜਾ ਸੈਂਟੈਂਸ ਰਿਵਿਊ ਬੋਰਡ ਆ ਉਹਦੀ ਮੀਟਿੰਗ ਹਰ ਤਿੰਨ ਮਹੀਨੇ ਬਾਅਦ ਹੁੰਦੀ ਆ। ਮੈਂ ਦੱਸਣਾ ਚਾਹੁੰਦਾ, ਜਿਹੜੀ ਪਿਛਲੀ ਮੀਟਿੰਗ ਆ ਉਹ ਦੋ ਮਾਰਚ ਵੀਹ ਸੌ ਬਾਈ ਨੂੰ ਹੋਈ ਆ। ਉਸ ਤੋਂ ਬਾਅਦ ਕੋਈ ਵੀ ਸੈਂਟੈਂਸ ਰਿਵਿਊ ਬੋਰਡ ਦੀ ਇਹਨਾਂ ਨੇ ਮੀਟਿੰਗ ਨਹੀਂ ਕੀਤੀ। ਇਹਨਾਂ ਨੂੰ ਇਹ ਆ ਕਿ ਅਸੀਂ ਭੁੱਲਰ ਸਾਹਿਬ ਦਾ ਜਿਹੜਾ ਮਸਲਾ ਉਹਨੂੰ ਇਦਾਂ ਹੀ ਰੋਲ ਦਈਏ। ਪਰ ਸ਼ਰਮ ਆਉਣੀ ਚਾਹੀਦੀ ਆ ਜਿਹੜੇ ਲੋਕ ਅੱਜ ਇਹਨਾਂ ਆਮ ਆਦਮੀ ਪਾਰਟੀ ਦੇ ਜਾਂ ਝਾੜੂ ਵਾਲੇ ਦੇ ਵਕੀਲ ਬਣਦੇ ਨੇ। ਤੁਹਾਡੇ ਦਿਲ ਦੇ ਵਿੱਚ ਆਪਣੇ ਕੌਮ ਦੇ ਜਰਨੈਲ ਲਈ ਬਿਲਕੁਲ ਵੀ ਦਰਦ ਨਹੀਂ, ਜਿਨ੍ਹਾਂ ਨੇ ਸਾਰੀਆਂ ਉਮਰਾਂ ਜੇਲ੍ਹਾਂ ਦੇ ਵਿੱਚ ਕੱਢ ਦਿੱਤੀਆਂ। ਅੱਜ ਤੁਸੀਂ ਉਹਨਾਂ ਦੇ ਨਾਲ ਖੜਨ ਦੀ ਬਜਾਏ ਤੁਸੀਂ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੇ ਵਕੀਲ ਬਣ ਰਹੇ ਹੋ। ਕਈ ਮੈਨੂੰ ਵੀਰ ਕਹਿ ਰਹੇ ਸੀ ਕਿ ਸੰਜੇ ਸਿੰਘ ਨੂੰ ਲਿਖਤੀ ਦੇ ਵਿੱਚ ਦੇਣਾ ਸੀਗਾ। ਆ ਜਿਹੜੀਆਂ ਮੀਟਿੰਗਾਂ ਦੇ ਲੈਟਰ ਨੇ ਨਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਸਾਹਿਬ ਦੀ, ਜੇ ਸਾਰਾ ਕੁਝ ਆਮ ਆਦਮੀ ਪਾਰਟੀ ਦੇ ਟੇਬਲ ਤੇ ਪਿਆ ਦਿੱਲੀ ਵਿਖੇ, ਇੱਕ ਪੈਨ ਕੱਢ ਕੇ ਸਾਈਨ ਹੋਣੇ ਨੇ, ਪ੍ਰੋਫੈਸਰ ਸਾਹਿਬ ਨੇ ਘਰੇ ਆ ਜਾਣਾ। ਡਾਕਟਰਾਂ ਨੇ ਦੱਸਿਆ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜੀ ਨੂੰ ਜੇ ਰਿਹਾ ਕਰ ਦਿੱਤਾ ਜਾਵੇ ਪਰਮਾਨੈਂਟਲੀ, ਤਾਂ ਉਹਨਾਂ ਦਾ ਜਿਹੜੀ ਜਿਹੜੀ ਉਹ ਬਿਮਾਰੀ ਦੇ ਨਾਲ ਜੂਝ ਰਹੇ ਨੇ ਜਿਹੜੀ, ਉਹ ਰਿਕਵਰ ਹੋ ਸਕਦੇ ਨੇ, ਠੀਕ ਹੋ ਸਕਦੇ ਨੇ। ਪਰ ਸ਼ਰਮ ਆਉਣੀ ਚਾਹੀਦੀ ਹੈ ਸਾਡੇ ਲੋਕਾਂ ਨੂੰ ਜਿਹੜੇ ਅੱਜ ਫੇਸਬੁੱਕ ਤੇ ਬੈਠ ਕੇ ਪ੍ਰੋਫੈਸਰ ਸਾਹਿਬ ਦੀ ਰਿਹਾਈ ਬਾਰੇ ਗੱਲ ਕਰਦੇ ਨੇ। ਜੇ ਤੁਹਾਨੂੰ ਕੋਈ ਸਵਾਲ ਨਹੀਂ ਪਤਾ, ਜੇ ਤੁਹਾਨੂੰ ਕੋਈ ਨੌਲੇਜ ਨਹੀਂ ਹੈਗੀ, ਸਾਨੂੰ ਪਤਾ ਕਿ ਜਿਹੜੇ ਬਾਕੀ ਸਿੰਘਾਂ ਦੀ ਰਿਹਾਈ ਉਹ ਸੈਂਟਰ ਗਵਰਨਮੈਂਟ ਦੇ ਹੱਥ ਦੇ ਵਿੱਚ ਆ, ਪਰ ਕੇਜਰੀਵਾਲ ਸਾਹਿਬ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨਹੀਂ ਕਰ ਰਹੇ। ਉਹਨਾਂ ਦੇ ਝਾੜੂ ਵਾਲੇ ਪਤਾ ਕੀ ਕਹਿੰਦੇ ਨੇ? ਕਹਿੰਦੇ ਸਾਨੂੰ ਹਿਮਾਚਲ 'ਚ ਵੋਟਾਂ ਨਹੀਂ ਪੈਣੀਆਂ, ਸਾਨੂੰ ਹਿਮਾ ਆਪਣੇ ਹਰਿਆਣੇ 'ਚ ਵੋਟਾਂ ਨਹੀਂ ਪੈਣੀਆਂ, ਰਾਜਨੀਤੀ ਨਾ ਕਰੋ। ਅਸੀਂ ਰਾਜਨੀਤੀ ਨਹੀਂ ਕਰਦੇ। ਜੇ ਇੰਨਾ ਹੀ ਦਰਦ ਆ ਜਿਹੜੇ ਪੰਜਾਬ ਦੇ ਵਿੱਚ ਵਕੀਲ ਬਣੀ ਬੈਠੇ ਨੇ ਕੇਜਰੀਵਾਲ ਦੇ, ਤੁਸੀਂ ਸਾਡੇ ਬੰਦੀ ਸਿੰਘਾਂ ਲਈ ਮੋਰਚਾ ਲਾਓ, ਬੰਦੀ ਸਿੰਘਾਂ ਨੂੰ ਰਿਹਾ ਕਰਾਓ, ਤੇ ਮੈਂ ਬਿਲਕੁਲ ਸਿਆਸਤ ਛੱਡ ਦਾਂਗਾ।
ਅਸੀਂ ਤਾਂ ਕੋਈ ਸਿਆਸਤ ਨਹੀਂ ਕਰ ਰਹੇ, ਅਸੀਂ ਤਾਂ ਸ਼ੁਰੂ ਤੋਂ ਆਪਣੇ ਸਿੰਘਾਂ ਲਈ, ਆਪਣੇ ਕੌਮ ਦੇ ਹੀਰਿਆਂ ਲਈ ਆਵਾਜ਼ ਬੁਲੰਦ ਕਰਦੇ ਹਾਂ। ਸ਼ਰਮ ਕਰਿਆ ਕਰੋ ਮਾੜੀ ਮੋਟੀ, ਕਿਸੇ ਦੀਆਂ ਭੇਡਾਂ ਬਣ ਕੇ ਨਾ ਇੱਕ ਪਾਸੇ ਨਾ ਹੋ ਜਿਆ ਕਰੋ। ਕੋਈ ਨੌਲੇਜ ਲੈ ਲਓ, ਇਹ ਜਾਣਕਾਰੀ ਪੂਰੀ ਲੈ ਲਓ ਵੀ ਪ੍ਰੋਫੈਸਰ ਸਾਹਿਬ ਦੀ ਰਿਹਾਈ ਰੋਕੀ ਕਿਹਨੇ ਹੋਈ ਆ। ਬਿਲਕੁਲ ਕਲੀਅਰ ਆ, ਕੇਜਰੀਵਾਲ ਦੀ ਸਰਕਾਰ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਰੋਕ ਕੇ ਪੰਜਾਬ ਦੇ ਲੋਕੋ ਤੁਹਾਡੇ ਜ਼ਖਮਾਂ ਦੇ ਉੱਪਰ ਲੂਣ ਪਾਇਆ। ਪ੍ਰੋਫੈਸਰ ਸਾਹਿਬ ਦੀ ਰਿਹਾਈ ਦਾ ਰੋਕਣ ਦਾ ਦੁੱਖ ਉਹ ਲੋਕ ਜਾਣ ਸਕਦੇ ਨੇ ਜਿਹੜੇ ਪੰਜਾਬ ਦੇ ਅਸਲੀ ਵਾਰਸ ਨੇ, ਜਿਹੜਾ ਪੰਜਾਬ ਦਾ ਅਸਲ ਖੂਨ ਆ, ਜਿਨ੍ਹਾਂ ਦੇ ਖੂਨ ਦੇ ਵਿੱਚ ਅਣਖ ਤੇ ਗੈਰਤ ਦਾ ਕਿਣ ਕੋਈ ਰਹਿ ਗਿਆ, ਜਿਨ੍ਹਾਂ ਦੀਆਂ ਅਣਖਾਂ ਤੇ ਜਵੀਰਾਂ ਮਰ ਗਈਆਂ, ਉਹ ਕੀ ਜਾਣਨਗੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜੀ ਦੀ ਰਿਹਾਈ ਦਾ ਕੀ, ਉਹਨਾਂ ਨੂੰ ਜਿਹੜਾ ਬੰਦੀ ਬਣਾ ਕੇ ਰੱਖਿਆ ਦਾ ਦੁੱਖ ਕੀ ਹੁੰਦਾ। ਸ਼ਰਮ ਆਉਣੀ ਚਾਹੀਦੀ ਆ। ਸੋ ਅੰਤ ਦੇ ਵਿੱਚ ਜੇ ਕਿਸੇ ਦੇ ਦਿਲ ਦੇ ਵਿੱਚ ਕੋਈ ਵਹਿਮ ਆ, ਸਾਡੇ ਨਾਲ ਟੇਬਲ ਤੇ ਆ ਕੇ ਕਿਤੇ ਵੀ ਡਿਬੇਟ ਕਰ ਲਓ। ਜੇ ਅੱਜ ਅਸੀਂ ਪ੍ਰੋਫੈਸਰ ਸਾਹਿਬ ਲਈ ਆਵਾਜ਼ ਨਾ ਉਠਾਈ ਤਾਂ ਯਾਦ ਰੱਖਿਓ ਸਾਡੇ ਛਿੱਤਰ ਇੱਥੇ ਪੈਣੇ ਹੀ ਪੈਣੇ ਨੇ। ਹੁਣ ਜੇ ਇੱਕ ਗੱਲ ਇਹ ਵੀ ਆ, ਮੈਂ Bhagwant Mann ਨੂੰ ਵੀ ਕਹਿਣਾ ਚਾਹੁੰਦਾ, ਜੇ ਅਸੀਂ ਧਰਨੇ ਲਾ ਕੇ, ਜੇ ਅਸੀਂ ਤੁਹਾਡੇ ਖਿਲਾਫ ਪ੍ਰੋਟੈਸਟ ਕਰਕੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜੀ ਦੀ ਰਿਹਾਈ ਤੁਸੀਂ ਕਰ ਵੀ ਦਿੰਦੇ ਹੋ, ਫਿਰ ਆਹੀ ਭੇਡਾਂ ਪਾਉਣਗੀਆਂ ਪੋਸਟਾਂ ਕਿ ਲਓ ਜੀ ਕੇਜਰੀਵਾਲ ਨੇ ਰਿਹਾਈ ਕਰਤੀ, ਕੇਜਰੀਵਾਲ ਨੇ ਰਿਹਾਈ ਕਰਤੀ। ਅੱਜ ਪਾਓ ਪੋਸਟਾਂ ਕਿ ਕੇਜਰੀਵਾਲ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਸਾਹਿਬ ਦੀ ਰਿਹਾਈ ਰੋਕੀ ਹੋਈ ਆ। ਜੇ ਰਿਹਾਈ ਨਹੀਂ ਕਰਦੇ ਤੇ ਆਉਣ ਵਾਲੇ ਸਮੇਂ 'ਚ ਜੀਭ ਕੱਢ ਕੇ ਕਰਦੇ ਨੇ, ਫਿਰ ਉਹ ਰਿਹਾਈ ਨੂੰ ਰਿਹਾਈ ਨਹੀਂ ਮੰਨਿਆ ਜਾਊਗਾ। ਸੋਚ ਕੇ ਦੇਖੋ, ਸਾਰੀ ਉਮਰ ਕੱਢ ਦਿੱਤੀ ਆ ਜੇਲ੍ਹ ਦੇ ਵਿੱਚ। ਸੋਚ ਕੇ ਦੇਖੋ, ਸੋਚ ਕੇ ਦੇਖੋ, ਮਾੜਾ ਮੋਟਾ ਅਣਖ ਤੇ ਗੈਰਤ ਤੇ ਕਿਣ ਮਾੜਾ ਮੋਟਾ ਜਗਾਓ। ਸਾਰੀ ਲਾਈਫ ਕੱਢ ਦਿੱਤੀ ਆਪਣੀ ਜੇਲ੍ਹ 'ਚ। ਪ੍ਰੋਫੈਸਰ ਸਾਹਿਬ ਤਿੰਨ ਮਹੀਨੇ ਹੋਏ ਸੀ ਵਿਆਹ ਹੋਏ ਨੂੰ, ਪੁਲਿਸ ਨੇ ਚੱਕ ਕੇ ਜੇਲ੍ਹ 'ਚ ਡੱਕ ਦਿੱਤਾ। ਪੰਜਾਬ ਦੇ ਨੌਜਵਾਨਾਂ ਨੂੰ ਦੱਸਣਾ ਚਾਹੁੰਦਾ, ਪ੍ਰੋਫੈਸਰ ਸਾਹਿਬ ਦੇ ਵਿੱਚ ਆਪਣੇ ਪਿਓ ਦਾ ਚਿਹਰਾ ਦੇਖੋ, ਫੇਰ ਤੁਹਾਨੂੰ ਦਰਦ ਮਹਿਸੂਸ ਹੋਊਗਾ। ਪਰ ਤੁਸੀਂ ਤਾਂ ਸਿਰਫ ਅੰਨੀਆਂ ਭੇਡਾਂ ਬਣ ਕੇ ਕਮੈਂਟ ਤੇ ਕਮੈਂਟ ਮਾਰਨ ਜੋਗੇ ਹੋ। ਸੋ ਬੇਨਤੀ ਕਰਦਾ, ਫੇਸਬੁੱਕ ਤੇ ਜਿਹੜੀ ਗੱਲ ਆਪਾਂ ਕਰ ਸਕਦੇ ਹਾਂ ਉਹ ਕਰੋ, ਪ੍ਰੋਫੈਸਰ ਸਾਹਿਬ ਦੀ ਰਿਹਾਈ ਲਈ ਇਕੱਠੇ ਹੋਵੋ, ਇਹਨਾਂ ਸਰਕਾਰਾਂ ਦੇ ਉੱਪਰ ਪ੍ਰੈਸ਼ਰ ਪਾਇਆ ਜਾਵੇ। ਜੇ ਤੁਹਾਡੇ ਵਰਗੇ ਲੋਕ ਇੱਥੇ ਪੰਜਾਬ ਦੇ ਵਿੱਚ ਬੈਠ ਕੇ ਇਹਨਾਂ ਦੇ ਵਕੀਲ ਬਣਨਗੇ ਤਾਂ ਰਿਹਾਈ ਕਿਹਨੇ ਕਰਨੀ ਆ? ਤੇ ਇਹਨਾਂ ਲੋਕਾਂ ਨੇ ਤਾਂ ਕਹਿਣਾ ਕਿ ਪੰਜਾਬ ਦੇ ਲੋਕ ਹੀ ਨਹੀਂ ਰਿਹਾਈ ਮੰਗਦੇ। ਸੋ ਬੇਨਤੀਆਂ ਨੇ, ਇਕੱਠੇ ਹੋਵੋ। ਸਾਨੂੰ ਪਤਾ ਜਿਨ੍ਹਾਂ ਚ ਅਣਖ ਤੇ ਗੈਰਤ ਆ ਉਹ ਬਿਲਕੁਲ ਨਾਲ ਖੜੇ ਨੇ ਰਿਹਾਈ ਲਈ। ਗੱਲ ਕਰਦੇ ਆ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਸਾਹਿਬ ਦੀ ਜਿਹੜੀ ਰਿਹਾਈ ਆ ਉਹ ਕਿਸ ਨੇ ਰੋਕੀ ਹੋਈ ਆ। ਦਸ ਅਗਸਤ ਵਾਲੇ ਦਿਨ ਦਿੱਲੀ ਵਿਖੇ ਅਸੀਂ ਜਿਹੜਾ ਇਹਨਾਂ ਦਾ ਸੰਜੇ ਸਿੰਘ ਆਮ ਆਦਮੀ ਪਾਰਟੀ ਦਾ, ਅਸੀਂ ਉਹਨੂੰ ਘੇਰ ਲਿਆ। ਉੱਥੇ ਕਾਫੀ ਮੀਡੀਆ ਇਕੱਠਾ ਹੋ ਗਿਆ। ਮੀਡੀਆ ਦੇ ਵਿੱਚ ਉਹ ਕਹਿੰਦਾ ਤੁਸੀਂ ਆ ਕੇ ਮੈਨੂੰ ਮਿਲੋ, ਤੇ ਅਸੀਂ ਚਲੇ ਗਏ। ਅਸੀਂ ਜਦੋਂ ਚਲੇ ਗਏ ਤਾਂ ਜਿੱਥੇ ਸਾਨੂੰ ਉਹਨਾਂ ਨੇ ਬੁਲਾਇਆ ਸੀ ਉੱਥੋਂ ਉਹ ਭੱਜ ਗਿਆ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਕਈ ਲੋਕ ਸਵਾਲ ਕਰ ਰਹੇ ਨੇ ਕਿ ਪ੍ਰੋਫੈਸਰ ਸਾਹਿਬ ਦੀ ਰਿਹਾਈ ਤਾਂ ਮੋਦੀ ਦੇ ਹੱਥ ਵਿੱਚ ਆ। ਪਰ ਮੈਂ ਮੇਰੇ ਜਿੰਨੇ ਵੀ ਮੇਰੇ ਪੰਜਾਬ ਦੇ ਲੋਕ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਪ੍ਰੋਫੈਸਰ ਦਵਿੰਦਰਪਾਲ ਸਾਹਿਬ ਭੁੱਲਰ ਸਾਹਿਬ ਦੀ ਜਿਹੜੀ ਰਿਹਾਈ ਆ, ਉਹ ਕੇਜਰੀਵਾਲ ਸਾਹਿਬ ਦੀ ਸਰਕਾਰ ਨੇ ਰੋਕੀ ਹੋਈ ਆ। ਤੁਸੀਂ ਕੇਜਰੀਵਾਲ ਦੇ ਵਕੀਲ ਨਾ ਬਣੋ, ਪਹਿਲਾਂ ਸੱਚ ਨੂੰ ਜਾਣੋ, ਸਚਾਈ ਹੈ ਕੀ। ਮੈਨੂੰ ਬੜੀ ਹੈਰਾਨੀ ਆਉਂਦੀ ਆ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜੀ ਪੰਜਾਬ ਦੇ ਹੱਕਾਂ ਲਈ, ਤੁਹਾਡੀਆਂ ਨਸਲਾਂ ਲਈ ਲੜੇ, ਤੁਹਾਡੇ ਲਈ ਖੜੇ, ਤੁਹਾਡੇ ਲਈ ਜੇਲ੍ਹ ਦੇ ਵਿੱਚ ਗਏ, ਪਰ ਅੱਜ ਸਾਡੇ ਚੰਗੇ ਭਲੇ ਪੰਜਾਬ ਦੇ ਲੋਕ ਦਸਤਾਰਾਂ ਬੰਨ੍ਹ ਕੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਸਾਹਿਬ ਦੀ ਰਿਹਾਈ ਦੀ ਗੱਲ ਨਹੀਂ ਕਰ ਰਹੇ, ਕੇਜਰੀਵਾਲ ਦੇ ਵਕੀਲ ਬਣ ਰਹੇ ਨੇ। ਇਹ ਜਿਹੜੀਆਂ ਲੈਟਰਾਂ ਨੇ, ਸੈਂਟੈਂਸ ਰਿਵਿਊ ਬੋਰਡ ਜਿਹੜਾ ਦਿੱਲੀ ਸਰਕਾਰ ਦਾ, ਕੇਜਰੀਵਾਲ ਦਾ, ਜਿੱਥੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਸਾਹਿਬ ਦੀ ਰਿਹਾਈ ਨੂੰ ਰੋਕਿਆ ਗਿਆ, ਜਿੱਥੇ ਕੇਜਰੀਵਾਲ ਦੇ ਕਹਿਣ ਤੇ ਉੱਥੇ ਸਾਰੀ ਕਾਰਵਾਈ ਹੋਣੀ ਆ। ਜਿਹੜਾ ਸੈਂਟੈਂਸ ਰਿਵਿਊ ਬੋਰਡ ਆ, ਉਹਦੀ ਮੀਟਿੰਗ ਹਰ ਤਿੰਨ ਮਹੀਨੇ ਬਾਅਦ ਹੁੰਦੀ ਆ। ਮੈਂ ਦੱਸਣਾ ਚਾਹੁੰਦਾ, ਜਿਹੜੀ ਪਿਛਲੀ ਮੀਟਿੰਗ ਆ ਉਹ ਦੋ ਮਾਰਚ ਵੀਹ ਸੌ ਬਾਈ ਨੂੰ ਹੋਈ ਆ। ਉਸ ਤੋਂ ਬਾਅਦ ਕੋਈ ਵੀ ਸੈਂਟੈਂਸ ਰਿਵਿਊ ਬੋਰਡ ਦੀ ਇਹਨਾਂ ਨੇ ਮੀਟਿੰਗ ਨਹੀਂ ਕੀਤੀ। ਇਹਨਾਂ ਨੂੰ ਇਹ ਆ ਕਿ ਅਸੀਂ ਭੁੱਲਰ ਸਾਹਿਬ ਦਾ ਜਿਹੜਾ ਮਸਲਾ ਉਹਨੂੰ ਇਦਾਂ ਹੀ ਰੋਲ ਦਈਏ, ਪਰ ਸ਼ਰਮ ਆਉਣੀ ਚਾਹੀਦੀ ਆ ਜਿਹੜੇ ਲੋਕ ਅੱਜ ਇਹਨਾਂ ਆਮ ਆਦਮੀ ਪਾਰਟੀ ਦੇ ਜਾਂ ਝਾੜੂ ਵਾਲੇ ਦੇ ਵਕੀਲ ਬਣਦੇ ਨੇ। ਤੁਹਾਡੇ ਦਿਲ ਦੇ ਵਿੱਚ ਆਪਣੇ ਕੌਮ ਦੇ ਜਰਨੈਲ ਲਈ ਬਿਲਕੁਲ ਵੀ ਦਰਦ ਨਹੀਂ, ਜਿਨ੍ਹਾਂ ਨੇ ਸਾਰੀਆਂ ਉਮਰਾਂ ਜੇਲ੍ਹਾਂ ਦੇ ਵਿੱਚ ਕੱਢ ਦਿੱਤੀਆਂ। ਅੱਜ ਤੁਸੀਂ ਉਹਨਾਂ ਦੇ ਨਾਲ ਖੜਨ ਦੀ ਬਜਾਏ ਤੁਸੀਂ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੇ ਵਕੀਲ ਬਣ ਰਹੇ ਹੋ। ਕਈ ਮੈਨੂੰ ਵੀਰ ਕਹਿ ਰਹੇ ਸੀ ਕਿ ਸੰਜੇ ਸਿੰਘ ਨੂੰ ਲਿਖਤੀ ਦੇ ਵਿੱਚ ਦੇਣਾ ਸੀਗਾ। ਆ ਜਿਹੜੀਆਂ ਮੀਟਿੰਗਾਂ ਦੇ ਲੈਟਰ ਨੇ ਨਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਸਾਹਿਬ ਦੀ, ਜੇ ਸਾਰਾ ਕੁਝ ਆਮ ਆਦਮੀ ਪਾਰਟੀ ਦੇ ਟੇਬਲ ਤੇ ਪਿਆ ਦਿੱਲੀ ਵਿਖੇ, ਇੱਕ ਪੈਨ ਕੱਢ ਕੇ ਸਾਈਨ ਹੋਣੇ ਨੇ, ਪ੍ਰੋਫੈਸਰ ਸਾਹਿਬ ਨੇ ਘਰੇ ਆ ਜਾਣਾ। ਡਾਕਟਰਾਂ ਨੇ ਦੱਸਿਆ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜੀ ਨੂੰ ਜੇ ਰਿਹਾ ਕਰ ਦਿੱਤਾ ਜਾਵੇ ਪਰਮਾਨੈਂਟਲੀ, ਤਾਂ ਉਹਨਾਂ ਦਾ ਜਿਹੜੀ ਜਿਹੜੀ ਉਹ ਬਿਮਾਰੀ ਦੇ ਨਾਲ ਜੂਝ ਰਹੇ ਨੇ ਜਿਹੜੀ, ਉਹ ਰਿਕਵਰ ਹੋ ਸਕਦੇ ਨੇ, ਠੀਕ ਹੋ ਸਕਦੇ ਨੇ। ਪਰ ਸ਼ਰਮ ਆਉਣੀ ਚਾਹੀਦੀ ਹੈ ਸਾਡੇ ਲੋਕਾਂ ਨੂੰ ਜਿਹੜੇ ਅੱਜ।